ਕਾਰ ਲੱਭ ਰਹੇ ਹੋ ਆਪਣੇ ਲਈ ਹੋਂਡਾ ਸਿਟੀ ਤਾਂ ਇੱਥੇ ਖੜੀ ਆ ਜੀ। ਡਿਟੇਲ ਦੱਸੋ ਤੁਸੀਂ ਹੋਂਡਾ ਸਿਟੀ ਦੀ।
2012 ਮਾਡਲ ਹੈ, ਟੌਪ ਐਂਡ ਮਾਡਲ ਹੈ, ਕੰਪਨੀ ਫਿਟਡ ਅਲੋਏ ਵੀਲ ਸਾਰਾ ਕੁਝ, ਪੈਟਰੋਲ ਦੇ ਵਿੱਚ ਹੈ, ਓਨਲੀ ਪੈਟਰੋਲ ਚੱਲੀ ਹੋਈ ਕਾਰ ਹੈ। 2,90,000 ਰੁਪਏ ਆਸਕਿੰਗ ਹੈ, ਬਾਕੀ ਮੌਕੇ ਤੇ ਕਰ ਲਾਂਗੇ।
ਓਕੇ ਜੀ, ਤੇ ਗੱਡੀ ਚੱਲੀ ਕਿੰਨੀ ਹੋਈ ਹੈ ਇਹ?
ਇਹ ਚੱਲੀ ਹੋਈ 80-90 ਹਜ਼ਾਰ ਦੇ ਆਸ-ਪਾਸ ਚੱਲੀ ਹੋਈ ਹੈ। ਨਿਊ ਟਾਇਰ ਹੈ, ਬਿਲਕੁਲ ਬ੍ਰੈਂਡ ਨਿਊ ਟਾਇਰ, ਯੋਕੋਹਾਮਾ ਦੇ ਟਾਇਰ ਹੈ।
ਠੀਕ ਹੈ ਜੀ, ਵਧੀਆ ਕਾਰ ਹੈ ਜੀ। ਅਗਲੀ ਕਾਰ ਦੀ ਡਿਟੇਲ ਦੱਸੋ।
ਅੱਗੇ ਆ ਗਈ 2017 ਮਾਡਲ ਹੋਂਡਾ ਅਮੇਜ਼, ਡੀਜ਼ਲ ਦੇ ਵਿੱਚ। ਐਸੇ ਰੇਟ ਤੇ ਕਾਰ ਦੇ ਦਾਂਗੇ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ। 4.25 ਲੱਖ ਰੁਪਏ ਦੀ ਕਾਰ ਦੇ ਦਾਂਗੇ। ਕਾਰ ਦੇ ਉੱਪਰ 3.5 3.75 ਦਾ ਲੋਨ ਵੀ ਕਰਾ ਦਾਂਗੇ।
ਲਓ ਜੀ, ਲੋਨ ਵੀ ਹੋ ਜਾਊਗਾ।
ਡੀਜ਼ਲ ਦੇ ਵਿੱਚ ਔਰ ਵਧੀਆ ਮਾਈਲੇਜ ਦੇ ਨਾਲ, 26 27 ਦੀ ਕਾਰ ਦੀ ਮਾਈਲੇਜ ਹੈ।
ਇਹਦਾ ਜੀ ਲੋਨ ਵੀ ਹੋ ਜਾਊਗਾ, ਕਾਰ ਵੀ ਵਧੀਆ। ਤੇ ਨੈਕਸਟ ਕਾਰ ਆ ਗਈ ਜੀ ਆਪਣੀ, ਇਹਦੀ ਵੀ ਡਿਟੇਲ ਦੱਸੋ।
ਸਕੋਡਾ ਫੈਬੀਆ। ਹਾਂਜੀ, ਅੱਗੇ ਆ ਗਈ ਕਿਸੇ 2012 ਮਾਡਲ ਹੈ, 1,75,000 ਦੀ ਕਾਰ ਦੇ ਦਾਂਗੇ, ਡੀਜ਼ਲ ਦੇ ਵਿੱਚ ਹੈ, ਸਕੋਡਾ ਫੈਬੀਆ।
ਤੇ ਹੁਣ ਤੁਸੀਂ ਦੱਸੋ, ਬਜਟ 'ਚ ਲੈਣੀ ਆ ਤਾਂ ਆਹ ਕਾਰ ਵੀ ਸਭ ਤੋਂ ਬੈਸਟ ਆਪਸ਼ਨ ਹੈ। ਤੇ ਤੁਹਾਨੂੰ ਦੋ ਆਪਸ਼ਨਾਂ ਪਹਿਲਾਂ ਵੀ ਦਿਖਾਤੀਆਂ ਤੇ ਤੁਸੀਂ ਡਿਸਾਈਡ ਕਰ ਲਓ ਕਿਹੜੀ ਕਾਰ ਲੈਣੀ ਆ ਤੇ ਤੁਸੀਂ ਪਹੁੰਚਣਾ ਹੈ ਸੈਕਟਰ 78 ਸਟੀਲ ਡੀਲਜ਼ ਮੋਹਾਲੀ।